ਐਗਰੀਕਲਚਰ ਇੰਡਸਟਰੀ ਦੇ ਵਿੱਚ ਜਿਹੜਾ ਸਭ ਤੋਂ ਨਵਾਂ ਕੰਮ ਕੀਤਾ ਐਗਰੀਜ਼ੋਨ ਨੇ, ਇੱਕ ਮੋਬਾਈਲ ਵੈਨ ਬਣਾਈ ਹੈ।
ਜੀ, ਚੱਲਦੀ ਫਿਰਦੀ ਵੈਨ।
ਉਹ ਮੋਬਾਈਲ ਹਾਂ, ਚੱਲਦੀ ਫਿਰਦੀ ਵੈਨ। ਉਹ ਵੈਨ ਕੋਈ ਆਮ ਨਹੀਂ ਹੈਗੀ, ਉਹਦੇ ਅੰਦਰ ਪੂਰੇ ਦਾ ਪੂਰਾ ਕਾਰਖਾਨਾ ਪੂਰਾ ਫਿੱਟ ਆ। ਉਹਦੇ ਅੰਦਰ lathe, drill machine, generator, air gun, ਸਾਰਾ ਮਤਲਬ ਜੋ ਇੱਕ ਕਾਰਖਾਨੇ ਦੇ ਵਿੱਚ ਮਸ਼ੀਨਰੀ ਹੁੰਦੀ ਆ, ਉਹ ਵੈਨ ਦੇ ਵਿੱਚ ਲੱਗੀ ਹੋਈ ਹੈ ਤੇ ਉਹ ਵੈਨ ਖੇਤਾਂ ਤੱਕ ਜਾਊਗੀ, ਉੱਥੇ ਜਾਊ।
ਸਾਰੀ ਮਸ਼ੀਨਰੀ ਉਹਦੇ ਵਿੱਚ ਵੈਨ ਦੇ ਵਿੱਚ, ਤੇ ਜਿੱਥੇ ਵੀ ਬੇਲਰ 'ਚ ਕੋਈ ਦਿੱਕਤ ਹੈ। ਗੁਰਪ੍ਰੀਤ ਜੀ, ਆਪਾਂ ਦੂਜੇ ਬੇਲਰਾਂ ਨੂੰ ਵੀ ਸਰਵਿਸ ਦੇ ਸਕਦੇ ਹਾਂ? ਕਿਸੇ ਮੇਰੇ ਵੀਰ ਕੋਲ ਕੋਈ ਹੋਰ ਕੰਪਨੀ ਦਾ ਬੇਲਰ ਚੱਲ ਰਿਹਾ, ਉਹਨੇ ਐਗਰੀਜ਼ੋਨ ਨਾਲ ਜੁੜ ਗਿਆ, ਆਪਣੀ ਸਰਵਿਸ ਵੈਨ ਉਹਨੂੰ ਵੀ ਸਪੋਰਟ ਦੇ ਸਕਦੀ ਹੈ?
ਬਿਲਕੁਲ ਦੇ ਸਕੂਗੀ। ਜਿਵੇਂ ਮੰਨ ਲਓ ਪਹਿਲਾਂ ਕਿਸੇ ਹੋਰ ਕੰਪਨੀ ਦਾ ਬੇਲਰ ਆ, ਐਗਰੀਜ਼ੋਨ ਦਾ ਬੇਲਰ ਲੈਂਦਾ ਕੋਈ ਵੀ, ਆਪਣੇ ਕੋਲੇ ਹੋਰ ਕੰਪਨੀ ਦੀਆਂ ਸਾਰਾ ਉਹ ਵੀ ਸਮਾਨ ਹੈਗਾ, ਨੀਡਲਾਂ ਵੀ ਹੈਗੀਆਂ, ਮਤਲਬ ਹੋਰ ਵੀ ਸਮਾਨ ਆਪਾਂ ਡਿਵੈਲਪ ਕਰ ਲਿਆ, ਆਪਾਂ ਉਹਨਾਂ ਦੀ ਵੀ ਹੈਲਪ ਕਰਾਂਗੇ ਨਾਲ ਉਹ ਬੇਲਰ ਦੇ ਵਿੱਚ।
ਹਾਂਜੀ ਜੀ ਜੀ, ਸਮਾਨ ਵੀ ਜੀ। ਬਹੁਤ ਵਧੀਆ ਉਪਰਾਲਾ ਕਿਸਾਨ ਵੀਰੋ। ਦੇਖੋ, ਤੁਹਾਨੂੰ ਸਰਵਿਸ ਐਗਰੀਜ਼ੋਨ ਬੇਲਰ ਰੇਕ ਦੀ ਤਾਂ ਮਿਲੂ, ਪਰ ਜਿਹੜਾ ਬੇਲਰ ਰੇਕ ਤੁਸੀਂ ਚਲਾ ਰਹੇ ਹੋ ਉਹਦੀ ਸਰਵਿਸ ਵੀ ਅਸੀਂ ਕਰਕੇ ਦੇਵਾਂਗੇ, ਸਮਾਨ ਤੁਹਾਡਾ ਹੋਏਗਾ।
ਬਿਲਕੁਲ ਜੀ।
ਤੇ ਗੁਰਪ੍ਰੀਤ ਜੀ, ਇੱਕ ਤੁਸੀਂ ਸਪੇਅਰ ਦੀ ਗੱਲ ਕੀਤੀ ਹੈ, ਇਹ ਵੀ ਮੇਰੇ ਕਿਸਾਨ ਵੀਰਾਂ ਨੂੰ ਆਪਦੇ ਮੂੰਹ ਨਾਲ ਦੱਸੋ ਵੀ ਕਿੰਨੇ ਸਾਲ ਤੱਕ ਸਪੇਅਰ ਅਸੀਂ ਆਪਦੇ ਕੋਲ ਰੱਖ ਸਕਦੇ ਹਾਂ।